ਪੰਜਾਬ ਸਰਕਾਰ ਨੇ ਫੈਸਲਾ ਲਿਆ, ਅਸੀਂ ਇਹਦੀ ਸਵਾਗਤ ਕਰਦੇ ਹਾਂ। ਬਹੁਤ ਵਧੀਆ ਫੈਸਲਾ ਵਾ। ਜਿਹੜੀਆਂ ਸਮੇਂ ਦੇ ਮੁਤਾਬਕ ਜਿਹੜੀਆਂ ਸਰਕਾਰਾਂ ਸੀ, ਉਹਨਾਂ ਦੇ ਵਿੱਚ ਕੀ ਚੱਲਦਾ ਸੀ, ਸਰਪੰਚ ਬਣਨ ਤੋਂ ਬਾਅਦ ਲੋਕ 6-6 ਮਹੀਨੇ, ਸਾਲ-ਸਾਲ ਜਾ ਕੇ ਵਿਦੇਸ਼ਾਂ 'ਚ ਬਹਿ ਜਾਂਦੇ ਸੀ ਤੇ ਪਿੱਛੋਂ ਜਿਹੜੀ ਪਬਲਿਕ ਸੀਗੀ, ਉਹਨੂੰ ਬਹੁਤ ਜ਼ਿਆਦੀਆਂ ਮੁਸ਼ਕਲਾਂ ਦੇ ਸਾਹਮਣੇ ਕਰਨੇ ਪੈਂਦੇ ਸੀਗੇ।
ਇਹ ਵਿੱਚ ਸਾਡੀ ਸਰਪੰਚ ਬਣਨ ਤੱਕ ਸਾਡੀ ਡਿਊਟੀ ਖਤਮ ਨਹੀਂ ਹੋ ਜਾਂਦੀ, ਉਸ ਤੋਂ ਬਾਅਦ ਸਾਡੇ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਤੇ ਇੱਕ ਫੈਮਿਲੀ ਦੀ ਤਰ੍ਹਾਂ ਸਾਨੂੰ ਸਮਝਣਾ ਪੈਂਦਾ ਪਿੰਡ ਨੂੰ। ਫੋਰਨ ਜਾਂਦੇ ਆ ਨਾ ਸਰਪੰਚ, ਫਿਰ ਕਈ ਡਾਕੂਮੈਂਟਸ ਵਗੈਰਾ ਸਾਈਨ ਵਾਲੇ ਹੁੰਦੇ ਆ, ਕੁਝ ਹੋਰ ਕੰਮ ਹੁੰਦੇ ਆ, ਫਿਰ ਪਿੰਡ ਵਾਸੀਆਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ। ਅਸੀਂ ਅਗਲੇ ਟਾਈਮ 'ਚ ਸਾਨੂੰ ਜਾਣਾ ਪੈਂਦਾ, ਅਸੀਂ ਵੀ ਰੂਲ ਰੈਗੂਲੇਸ਼ਨ ਫੋਲੋ ਕਰਕੇ ਜਾਵਾਂਗੇ ਭਾਈ।
ਪੰਜਾਬ ਸਰਕਾਰ ਪੰਚਾਇਤੀ ਵਿਭਾਗ ਦੇ ਲਈ ਇੱਕ ਨਵੀਂ ਨੀਤੀ ਲੈ ਕੇ ਆਈ ਹੈ। ਇਸ ਨੀਤੀ ਦੇ ਤਹਿਤ ਪੰਜਾਬ ਦੇ 13,238 ਸਰਪੰਚ ਇਸ ਨੀਤੀ ਦੇ ਘੇਰੇ ਦੇ ਵਿੱਚ ਆਉਣਗੇ ਔਰ ਇਸ ਨੀਤੀ ਦੇ ਤਹਿਤ ਕੋਈ ਵੀ ਮੌਜੂਦਾ ਸਰਪੰਚ ਜਿਹੜਾ ਹੈ, ਉਹ ਫੋਰਨ ਨਹੀਂ ਜਾ ਪਾਏਗਾ। ਇਕੱਲੇ ਸਰਪੰਚ ਦੀ ਗੱਲ ਨਹੀਂ ਹੈ, ਪੰਚਾਇਤ ਮੈਂਬਰ ਜਿਹੜਾ ਚੁਣਿਆ ਹੋਇਆ ਹੈ, ਉਹ ਵੀ ਵਿਦੇਸ਼ ਨਹੀਂ ਜਾ ਪਾਏਗਾ। ਤਾਂ ਇਸ ਵਕਤ ਹਲਕਾ ਜੰਡਿਆਲਾ ਗੁਰੂ ਦੇ ਸਰਪੰਚ ਇੱਥੇ ਮੌਜੂਦ ਹੈਗੇ ਨੇ। ਤਸਵੀਰ ਤੁਹਾਨੂੰ ਵਿਖਾ ਦਿੰਦੇ ਹਾਂ ਕਿ ਇਸ ਮਾਮਲੇ ਨੂੰ ਲੈ ਕੇ ਇਹਨਾਂ ਦੀ ਆਪੋ ਆਪਣੀ ਰਾਏ ਕੀ ਹੈ, ਕਿਉਂਕਿ ਬਹੁਤ ਵੱਡਾ ਫੈਸਲਾ ਜਿਹੜਾ ਇਹਨਾਂ ਸਰਪੰਚਾਂ ਦੇ ਲਈ ਪੰਜਾਬ ਸਰਕਾਰ ਨੇ ਲੈ ਲਿਆ ਹੈ ਔਰ ਇਸ ਫੈਸਲੇ ਦੇ ਜਿਹੜੇ ਕਾਗਜ਼ਾਤ ਨੇ, ਜਿਹੜੇ ਆਰਡਰ ਨੇ, ਉਹ ਵੀ ਜਿਹੜੇ ਨੇ ਉਹ ਸੰਬੰਧਿਤ ਜਿਹੜੇ ਵਿਭਾਗ ਨੇ ਉਹਨਾਂ ਨੂੰ ਜਾਰੀ ਕਰ ਦਿੱਤੇ ਗਏ ਨੇ। ਸਰਪੰਚ ਸਾਹਿਬ, ਕੀ ਨਾਮ ਆ ਜੀ ਤੁਹਾਡਾ?
ਮੈਂ ਜੀ ਸਰਪੰਚ ਮਨਜੀਤ ਸਿੰਘ, ਪਿੰਡ ਮਲਕਨੰਗਲ ਤੋਂ। ਜੋ ਇਹ ਪੰਜਾਬ ਸਰਕਾਰ ਨੇ ਫੈਸਲਾ ਲਿਆ, ਅਸੀਂ ਇਹਦੀ ਸਵਾਗਤ ਕਰਦੇ ਹਾਂ। ਬਹੁਤ ਵਧੀਆ ਫੈਸਲਾ ਵਾ, ਕਿਉਂਕਿ ਅੱਜ ਤੋਂ ਪਹਿਲਾਂ ਜਿਸ ਤਰ੍ਹਾਂ ਮੇਰੇ ਪਿੰਡ ਦੀ ਵੋਟ ਲਾ ਲਓ, ਕੋਈ 900, 950 ਕਰੀਬ ਵੋਟ ਆ, ਤੇ ਉਹ 900, 950 ਲੋਕਾਂ ਨੇ ਸਾਨੂੰ ਚੁਣਿਆ ਵਾ। ਤੇ ਉਹ ਲੋਕ ਚਾਹੁੰਦੇ ਆ ਕਿ ਜਿਹੜਾ ਅਸੀਂ ਪਿੰਡ ਦਾ ਕੋਈ ਵੀ ਮੋਤਬਾਰ ਚੁਣਦੇ ਆ, ਕੋਈ ਸਰਪੰਚ ਜਿਹਨੂੰ ਚੁਣਿਆ ਨੁਮਾਇੰਦਾ, ਉਹ ਜਦੋਂ ਵੀ ਸਾਨੂੰ ਕੋਈ ਪ੍ਰੋਬਲਮ ਆਵੇ, ਮੁਸ਼ਕਲ ਆਵੇ, ਉਹ ਸਾਡੇ ਨਾਲ ਖੜਾ ਹੋਵੇ। ਤੇ ਜੇ ਪਹਿਲੀਆਂ ਜਿਹੜੀਆਂ ਸਮੇਂ ਦੇ ਮੁਤਾਬਕ ਜਿਹੜੀਆਂ ਸਰਕਾਰਾਂ ਸੀ, ਉਹਨਾਂ ਦੇ ਵਿੱਚ ਕੀ ਚੱਲਦਾ ਸੀ, ਸਰਪੰਚ ਬਣਨ ਤੋਂ ਬਾਅਦ ਲੋਕ 6-6 ਮਹੀਨੇ, ਸਾਲ-ਸਾਲ ਜਾ ਕੇ ਵਿਦੇਸ਼ਾਂ 'ਚ ਬਹਿ ਜਾਂਦੇ ਸੀ ਤੇ ਪਿੱਛੋਂ ਜਿਹੜੀ ਪਬਲਿਕ ਸੀਗੀ, ਉਹਨੂੰ ਬਹੁਤ ਜ਼ਿਆਦੀਆਂ ਮੁਸ਼ਕਲਾਂ ਦੇ ਸਾਹਮਣੇ ਕਰਨੇ ਪੈਂਦੇ ਸੀਗੇ ਤੇ ਉਹਨਾਂ ਨੂੰ ਪਤਾ ਹੀ ਨਹੀਂ ਸੀ ਲੱਗਦਾ ਕਿ ਅਸੀਂ ਕਿਹਦੇ ਕੋਲ ਸਾਈਨ ਕਰਾਉਣੇ ਆ। ਪਿੰਡ ਦੀ ਡਿਵੈਲਪਮੈਂਟ ਰੁਕ ਜਾਂਦੀ ਸੀ, ਪਿੰਡ ਦੇ ਸਾਰੇ ਜਿਹੜੇ ਵਿਕਾਸ ਦੇ ਕੰਮ ਉਹ ਰੁਕ ਜਾਂਦੇ ਸੀਗੇ ਤੇ ਪਬਲਿਕ ਨੂੰ ਆਮ ਕਰਕੇ ਬਹੁਤ ਜ਼ਿਆਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਕਿਸੇ ਨੇ ਕੋਈ ਜਾਤੀ ਸਰਟੀਫਿਕੇਟ ਬਣਾਉਣਾ ਸੀ ਜਾਂ ਕੋਈ ਵੀ, ਤੇ ਉਹਦੇ ਵਿੱਚ ਉਹਨਾਂ ਨੂੰ ਮੁਸ਼ਕਲਾਂ ਆਉਂਦੀਆਂ ਸੀਗੀਆਂ। ਤੇ ਅਸੀਂ ਤੇ ਚਾਹੁੰਦੇ ਆ ਵੀ ਬਹੁਤ ਵਧੀਆ ਫੈਸਲਾ ਲਿਆ ਸਰਕਾਰ ਨੇ, ਇਹਦਾ ਅਸੀਂ ਮੋਸਟ welcome ਕਰਦੇ ਹਾਂ।
ਪਰ ਹੋ ਸਕਦਾ ਜੀ ਕਿ ਜਿਸ ਤਰੀਕੇ ਦੇ ਨਾਲ ਸਰਕਾਰ ਨੇ ਕਿਹਾ ਹੈ ਕਿ ਸੰਬੰਧਿਤ ਅਥਾਰਟੀ ਦੇ ਕੋਲੋਂ ਮਨਜ਼ੂਰੀ ਲੈ ਕੇ ਸਰਪੰਚ ਜਿਹੜੇ ਨੇ ਉਹ ਕਿਤੇ ਬਾਹਰ ਜਾ ਸਕਣਗੇ, ਕੱਲ ਨੂੰ ਜ਼ਰੂਰਤ ਪੈਂਦੀ ਹੈ ਤਾਂ ਹੋ ਸਕਦਾ ਹੈ ਕਿ ਉਹ ਅਥਾਰਟੀ ਦੇ ਕੋਲੋਂ ਮਨਜ਼ੂਰੀ ਲਾਉਣ ਦੇ ਵਿੱਚ ਦਿੱਕਤ ਪਰੇਸ਼ਾਨੀ ਆਵੇ ਔਰ ਇਹ ਫੈਸਲਾ ਜਿਹੜਾ ਫਿਰ ਥੋੜਾ ਗਲਤ ਸਾਬਤ ਹੋਵੇ।
ਨਹੀਂ ਜੀ, ਬਿਲਕੁਲ ਕੋਈ ਗਲਤ ਸਾਬਤ ਨਹੀਂ ਹੋ ਸਕਦਾ। ਮੈਂ ਖੁਦ ਸੈਂਟਰ ਗਵਰਨਮੈਂਟ ਦੀ ਨੌਕਰੀ ਕਰਕੇ ਆਇਆ ਆਰਮੀ ਚੋਂ, ਤੇ ਉੱਥੇ ਵੀ ਵੱਡੇ ਵੱਡੇ ਰੈਂਕਾਂ ਤੋਂ ਲੋਕ ਜਿਹੜੇ ਵੀ ਕੋਈ ਵੀ ਕਿਸੇ ਡਿਪਾਰਟਮੈਂਟ ਦੇ ਵਿੱਚ ਗਵਰਨਮੈਂਟ EMPLOYEES ਆ, ਉਹ ਸਮੇਂ-ਸਮੇਂ ਤੇ ਆਪਣੀ ਛੁੱਟੀ ਲੈ ਕੇ, ਪਰਮਿਸ਼ਨ ਲੈ ਕੇ ਤੇ ਵਿਦੇਸ਼ਾਂ ਦੇ ਵਿੱਚ ਜਾਂਦੇ ਆ। ਉਹਨਾਂ ਦੇ ਬੱਚੇ ਸੈਟਲ ਆ, ਜਿਨ੍ਹਾਂ ਨੂੰ ਮਿਲਣ ਜਾਂਦੇ ਆ। ਇਸੇ ਤਰ੍ਹਾਂ ਜੇ ਸਾਨੂੰ ਕੱਲ੍ਹ ਨੂੰ ਪ੍ਰੋਬਲਮ ਆਉਂਦੀ, ਮੇਰੇ ਖੁਦ ਦੇ ਬੱਚੇ ਵੀ ਵਿਦੇਸ਼ 'ਚ ਆ, ਜੇ ਮੈਨੂੰ ਜਾਣਾ ਹੋਏਗਾ, ਮੈਂ ਪ੍ਰੋਪਰ ਚੈਨਲ ਜਿਹੜਾ ਵਾ ਸਰਕਾਰ ਤੋਂ ਅਥਾਰਟੀ ਲੈ ਕੇ, ਪਰਮਿਸ਼ਨ ਲੈ ਕੇ ਜਾਵਾਂਗਾ। ਇਹਦੇ 'ਚ ਕੋਈ ਮੁਸ਼ਕਲ ਵਾਲੀ ਗੱਲ ਨਹੀਂ ਹੈਗੀ।
ਇਹਦੇ ਨਾਲ ਦੇ ਨਾਲ ਜਿਹੜੇ ਮੈਂਬਰ ਪੰਚਾਇਤ ਨੇ, ਉਹਨਾਂ ਦੇ ਉੱਤੇ ਵੀ ਇਹੀ ਹਦਾਇਤਾਂ ਜਿਹੜੀਆਂ ਲਾਗੂ ਕਰ ਦਿੱਤੀਆਂ ਗਈਆਂ ਨੇ। ਸਰਪੰਚਾਂ ਦੀ ਜਿਹੜੀ ਰਾਏ ਆ, ਉਹ ਤੁਸੀਂ ਪੋਜ਼ਿਟਿਵ ਦੇ ਰਹੇ ਹੋ, ਔਰ ਜਿਹੜੇ ਤੁਹਾਡੇ ਮੈਂਬਰ ਪੰਚਾਇਤ ਆ, ਉਹਨਾਂ ਦੀ ਰਾਏ ਕੀ ਹੋ ਸਕਦੀ ਹੈ?
ਉਹਨਾਂ ਦੀ ਰਾਏ ਵੀ ਬਿਲਕੁਲ ਮੈਂ ਚਾਹੁੰਦਾ ਕਿ ਇਹੀ ਹੋਣੀ ਚਾਹੀਦੀ ਹੈ, ਕਿਉਂਕਿ ਲੋਕਾਂ ਨੇ ਸਾਨੂੰ ਕੰਮ ਵਾਸਤੇ ਚੁਣਿਆ ਵਾ, ਪਿੰਡ ਦੇ ਵਿਕਾਸ ਲਈ ਚੁਣਿਆ ਵਾ, ਤੇ ਅਸੀਂ ਚੁਣ ਕੇ ਤੇ ਆਪਣੀ ਮਨਮਰਜ਼ੀ ਨਾਲ ਬਾਹਰ ਜਾਈਏ, ਇਹ ਬਿਲਕੁਲ ਗਲਤ ਗੱਲ ਆ। ਬਹੁਤ ਵਧੀਆ ਫੈਸਲਾ ਸਰਕਾਰ ਨੇ ਲਿਆ ਵਾ ਤੇ ਸਰਕਾਰ ਦੇ ਨਿਯਮਾਂ ਦੀ ਸਾਨੂੰ ਪਾਲਣਾ ਕਰਨੀ ਚਾਹੀਦੀ ਹੈ, ਡਿਸਪਲਿਨ ਦੇ ਵਿੱਚ ਰਹਿ ਕੇ ਕੰਮ ਕਰਨੇ ਚਾਹੀਦੇ ਆ।
ਹੋਰ ਵੀ ਸਰਪੰਚ ਨੇ। ਸਰਪੰਚ ਸਾਹਿਬ, ਕੀ ਨਾਮ ਆ ਜੀ?
ਮੇਰਾ ਨਾਮ ਬਲਜੀਤ ਸਿੰਘ, ਪਿੰਡ ਸਈਦੂਕਾ।
ਕਿਸ ਤਰ੍ਹਾਂ ਵੇਖਦੇ ਹੋ ਸਰਕਾਰ ਦੇ ਫੈਸਲੇ ਨੂੰ? ਸਰਕਾਰ ਨੇ ਜਿਹੜਾ ਇਹ ਨਵੀਂ ਨੀਤੀ ਅਪਣਾਈ ਹੈ।
ਬਹੁਤ ਵਧੀਆ, ਆਮ ਆਦਮੀ ਪਾਰਟੀ ਨੇ, ਸਰਦਾਰ ਭਗਵੰਤ ਸਿੰਘ ਮਾਨ ਨੇ ਫੈਸਲਾ ਲਿਆ ਵਾ ਕਿ ਸਰਪੰਚ ਜਿਹੜੇ ਆ ਪੁੱਛ ਕੇ ਜਾਣ, ਤੇ ਲੋਕਾਂ ਦੇ ਮਗਰੋਂ ਜਿਹੜੇ ਆ ਕੰਮ ਜਿਹੜੇ ਅਧੂਰੇ ਰਹਿ ਜਾਂਦੇ ਆ ਨਾ, ਉਹ ਫਿਰ ਲੋਕਾਂ ਨੂੰ ਖੱਜਲ ਖਰਾਬੀ ਹੋਣਾ ਪੈਂਦਾ। ਤੇ ਉਹਦੇ ਨਾਲ ਮਾਨ ਸਾਹਿਬ ਨੇ ਬਹੁਤ ਵਧੀਆ ਤੇ ਸੋਹਣਾ ਫੈਸਲਾ ਲਿਆ ਵਾ। ਇਹ ਜਿਹੜਾ ਫੈਸਲਾ ਵਾ, ਸਰਪੰਚ ਜਿਹੜੇ ਆ ਪਰਮਿਸ਼ਨ ਲੈ ਕੇ ਤੇ ਫੇਰ ਜਾਣਗੇ।
ਪੁਰਾਣੇ ਸਮੇਂ ਦੇ ਵਿੱਚ ਕਦੀ ਇਹ ਸਾਹਮਣੇ ਆਇਆ, ਵੇਖਣ ਨੂੰ ਮਿਲਿਆ ਕਿ ਵੀ ਸਰਪੰਚ ਜਿਹੜੇ ਨੇ ਉਹ ਆਪਣੀ ਮਰਜ਼ੀ ਦੇ ਨਾਲ ਫੌਰਨ ਚਲੇ ਜਾਂਦੇ ਰਹੇ ਨੇ ਔਰ ਲੋਕ ਪਰੇਸ਼ਾਨੀਆਂ ਦਾ ਸਾਹਮਣਾ ਕਰਦੇ ਹੋਣ?
ਹਾਂਜੀ, ਪਹਿਲਾਂ ਤੇ ਇਦਾਂ ਹੀ ਕਿ ਸਰਪੰਚ ਜਿਹੜੇ ਸੀ ਬਿਨ ਪੁੱਛਿਆਂ ਚੱਲ ਜਾਂਦੇ ਸੀ ਵਿਦੇਸ਼, ਤੇ ਉਹਨਾਂ ਨੂੰ ਜਿਹੜੇ ਲੋਕੀ ਪਿੱਛੇ ਸੀ ਉਹਨਾਂ ਨੂੰ ਇਹ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਤਾਂ ਬਿਲਕੁਲ ਵੱਡੀਆਂ ਪਰੇਸ਼ਾਨੀਆਂ ਜਿਹੜੀਆਂ ਨੇ ਲੋਕਾਂ ਨੂੰ ਸਾਹਮਣੇ ਪੇਸ਼ ਆਉਂਦੀਆਂ ਸਨ। ਹੋਰ ਵੀ ਸਰਪੰਚ ਨੇ। ਸਰਪੰਚ ਸਾਹਿਬ, ਕੀ ਨਾਮ ਆ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਪਰਮਜੀਤ ਕੌਰ, ਪਿੰਡ ਖੱਬੇ ਰਾਜਪੂਤਾਂ ਤੋਂ। ਸਰ, ਬਹੁਤ ਵਧੀਆ ਫੈਸਲਾ ਮਾਨ ਸਰਕਾਰ ਦਾ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ ਇਸ ਫੈਸਲੇ ਦਾ। ਇਹਦੇ ਵਿੱਚ ਸਾਡੀ ਸਰਪੰਚ ਬਣਨ ਤੱਕ ਸਾਡੀ ਡਿਊਟੀ ਖਤਮ ਨਹੀਂ ਹੋ ਜਾਂਦੀ, ਉਸ ਤੋਂ ਬਾਅਦ ਸਾਡੇ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਤੇ ਇੱਕ ਫੈਮਿਲੀ ਦੀ ਤਰ੍ਹਾਂ ਸਾਨੂੰ ਸਮਝਣਾ ਪੈਂਦਾ ਪਿੰਡ ਨੂੰ। ਤੇ ਜਦੋਂ ਬਾਹਰ ਇਸ ਤਰ੍ਹਾਂ ਫੋਰਨ ਜਾਂਦੇ ਆ ਨਾ ਸਰਪੰਚ, ਫਿਰ ਕਈ ਡਾਕੂਮੈਂਟਸ ਵਗੈਰਾ ਸਾਈਨ ਵਾਲੇ ਹੁੰਦੇ ਆ, ਕੁਝ ਹੋਰ ਕੰਮ ਹੁੰਦੇ ਆ, ਫਿਰ ਪਿੰਡ ਵਾਸੀਆਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ। ਤੇ ਅਸੀਂ ਇਸ ਫੈਸਲੇ ਦਾ ਸਵਾਗਤ ਕਰਦੇ ਹਾਂ। ਬਹੁਤ ਵਧੀਆ ਫੈਸਲਾ ਮਾਨ ਸਰਕਾਰ ਦਾ।
ਅੱਜ ਇਹ ਫੈਸਲਾ ਤੁਹਾਨੂੰ ਚੰਗਾ ਲੱਗ ਰਿਹਾ ਜੀ? ਹੋ ਸਕਦਾ ਹੈ ਕਿ ਕੱਲ ਨੂੰ ਤੁਹਾਨੂੰ ਵੀ ਜਾਣਾ ਪਵੇ ਫੋਰਨ ਦੇ ਵਿੱਚ, ਵਿਦੇਸ਼ ਦੇ ਵਿੱਚ, ਔਰ ਕੱਲ ਨੂੰ ਪਰਮਿਸ਼ਨ ਲੈਣ ਦੇ ਲਈ ਤੁਹਾਨੂੰ ਵੀ ਖੱਜਲ ਹੋਣਾ ਪਵੇ।
ਹਾਂਜੀ, ਕੁਛ ਜਿੱਦਾਂ ਪਿਛਲੇ ਸਮਿਆਂ 'ਚ ਜਿੱਦਾਂ ਬਾਹਰ ਚਲੇ ਜਾਂਦੇ ਸੀਗੇ ਸਰਪੰਚ ਤੇ ਮੁਸ਼ਕਲਾਂ ਦਾ ਸਾਹਮਣਾ ਆਉਂਦਾ ਸੀ, ਕੁਛ ਇਹੀ ਸੋਚ ਕੇ ਮਤਲਬ ਨਵੀਂ ਸਕੀਮ ਜਿਹੜੀ ਤੁਸੀਂ ਕਹਿ ਰਹੇ ਹੋ, ਰੂਲ ਹੋ ਰਿਹਾ ਹੈ, ਵਧੀਆ ਵਾ। ਅਸੀਂ ਅਗਲੇ ਟਾਈਮ 'ਚ ਜੇ ਸਾਨੂੰ ਜਾਣਾ ਪੈਂਦਾ, ਅਸੀਂ ਵੀ ਰੂਲ ਰੈਗੂਲੇਸ਼ਨ ਫੋਲੋ ਕਰਕੇ ਜਾਵਾਂਗੇ ਭਾਜੀ।
ਪਾਰਟੀ ਦੇ ਇਸ ਫੈਸਲੇ ਤੋਂ ਖੁਸ਼ ਹੋ ਤੁਸੀਂ?
ਹਾਂਜੀ, ਅਸੀਂ ਬਿਲਕੁਲ ਖੁਸ਼ ਹਾਂ, ਅਸੀਂ ਸਵਾਗਤ ਕਰਦੇ ਹਾਂ ਫੈਸਲੇ ਦਾ।
ਤਾਂ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਦੇ ਜਰਮਨ ਉਦੋਨੰਗਲ ਵੀ ਇੱਥੇ ਹੈਗੇ ਨੇ। ਜਰਮਨ ਜੀ, ਪਾਰਟੀ ਨੇ ਨਵਾਂ ਫੈਸਲਾ ਲਿਆ ਔਰ ਪੰਚਾਇਤੀ ਡਿਪਾਰਟਮੈਂਟ ਜਿਹੜਾ ਹੈ ਉਹਨੂੰ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ। ਕਿਸ ਤਰ੍ਹਾਂ ਵੇਖਦੇ ਹੋ ਪਾਰਟੀ ਦੇ ਇਸ ਫੈਸਲੇ ਨੂੰ?
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੇਖੋ, ਆਮ ਆਦਮੀ ਪਾਰਟੀ ਸ਼ੁਰੂ ਤੋਂ ਹੀ ਜਿਹੜਾ ਵਾ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਇਤਿਹਾਸਿਕ ਜਿਹੜੇ ਉਹ ਫੈਸਲੇ ਲੈਂਦੇ ਰਹੇ ਆ, ਜਿਵੇਂ ਕਿ ਇੱਕ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਕੇ ਉਹਨਾਂ ਨੇ ਸਰਕਾਰੀ ਕਰ ਦਿੱਤਾ, ਜਾਂ ਐਸਐਸਐਫ ਜਾਂ ਮੁਹੱਲਾ ਕਲੀਨਿਕ। ਇਤਿਹਾਸਿਕ ਫੈਸਲੇ ਜਿਹੜੇ ਪਹਿਲੀਆਂ ਸਰਕਾਰਾਂ ਕੋਲ ਇਹ ਨਹੀਂ ਲਏ ਗਏ। ਜਨਤਾ ਵੀ ਇਹਨਾਂ ਫੈਸਲਿਆਂ ਨਾਲ ਬਹੁਤ ਖੁਸ਼ ਆ। ਇਦਾਂ ਹੀ ਜਿਹੜਾ ਅੱਜ ਵੀ ਇੱਕ ਜਿਹੜੀ ਨੀਤੀ, ਨਵੀਂ ਨੀਤੀ ਜਿਹੜੀ ਆ ਪੰਚਾਇਤਾਂ ਨੂੰ ਜਾਰੀ ਕੀਤੀ ਗਈ ਆ, ਉਸ ਦਾ ਵੀ ਜਿਹੜਾ ਲੋਕਾਂ ਵੱਲੋਂ ਭਰਵਾਂ ਸਵਾਗਤ ਆ, ਪੰਚਾਇਤਾਂ ਵੱਲੋਂ ਵੀ ਭਰਵਾਂ ਸਵਾਗਤ ਆ। ਤਕਰੀਬਨ ਸਾਡੀ ਸਵੇਰ ਦੀ ਆਪਣੇ ਹਲਕੇ ਦੇ ਤਕਰੀਬਨ ਲਗਭਗ ਸਾਰੇ ਸਰਪੰਚਾਂ ਜਾਂ ਪੰਚਾਇਤਾਂ ਨਾਲ ਇਹ ਗੱਲ ਹੋਈ ਆ, ਸਾਰੇ ਇਸ ਗੱਲ ਨਾਲ ਸਹਿਮਤ ਆ, ਕਿਉਂਕਿ ਲੋਕ ਵੀ ਇਸ ਦੇ ਵਿੱਚ ਸਹਿਮਤੀ ਪ੍ਰਗਟਾ ਰਹੇ ਨੇ, ਕਿਉਂਕਿ ਜ਼ਿਆਦਾ ਮੁਸ਼ਕਲ ਆਉਂਦੀ ਸੀ ਕਿ ਪਿੰਡ ਦੇ ਵਸਨੀਕਾਂ ਨੂੰ ਵੀ ਜਦੋਂ ਕੋਈ ਮੈਂਬਰ ਪੰਚਾਇਤ ਜਾਂ ਕੋਈ ਸਰਪੰਚ ਫੋਰਨ ਚਲਾ ਜਾਂਦਾ ਸੀਗਾ, ਉਸ ਦੇ ਜਾਣ ਤੋਂ ਬਾਅਦ ਪਿੰਡਾਂ ਦੇ ਵਿਕਾਸ ਕਾਰਜ ਜਿਹੜੇ ਉਹ ਰੁਕ ਜਾਂਦੇ ਸੀਗੇ। ਮੇਨ ਇਹ ਲੋਕਾਂ ਦੀ ਸਲਾਹ ਦੇ ਨਾਲ ਹੀ ਜਿਹੜਾ ਇਹ ਮਾਨ ਸਾਹਿਬ ਨੇ ਫੈਸਲਾ ਲਿਆ ਵਾ, ਤਾਂ ਜੋ ਪਿੰਡਾਂ ਦੇ ਜਿਹੜੇ ਵਿਕਾਸ ਕਾਰਜ ਤੇਜ਼ੀ ਨਾਲ ਚੱਲ ਰਹੇ, ਇਹਨਾਂ ਵਿੱਚ ਕੋਈ ਰੁਕਾਵਟ ਨਾ ਆਵੇ ਤੇ ਸਾਰੇ ਜਿਹੜੀ ਪੰਚਾਇਤ ਆ, ਪੰਜਾਬ ਵਾਸੀ ਆ, ਇਸ ਫੈਸਲੇ ਦਾ ਜਿਹੜਾ ਸਵਾਗਤ ਕਰਦੇ ਆ।
ਬਿਲਕੁਲ, ਇਹ ਸਨ ਹਲਕਾ ਜੰਡਿਆਲਾ ਗੁਰੂ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਦੇ ਜੱਦੀ ਹਲਕੇ ਦੇ ਇਹ ਪਿੰਡਾਂ ਦੇ ਜਿਹੜੇ ਵੱਖ-ਵੱਖ ਸਰਪੰਚ ਸਨ, ਉਹਨਾਂ ਦੇ ਨਾਲ ਗੱਲਬਾਤ ਹੋਈ ਹੈ। ਤਾਂ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਨਵੀਂ ਨੀਤੀ ਪੰਚਾਇਤੀ ਵਿਭਾਗ ਨੂੰ ਜਿਹੜੀ ਤਿਆਰ ਕਰਕੇ ਦੇ ਦਿੱਤੀ ਗਈ ਹੈ ਔਰ ਉਸ ਨੂੰ ਲਾਗੂ ਕਰਨ ਦੇ ਹੁਕਮ ਵੀ ਜਾਰੀ ਕਰ ਦਿੱਤੇ ਗਏ ਨੇ। ਉਸ ਨੀਤੀ ਦੇ ਤਹਿਤ ਜਿਹੜੇ ਇਹ ਸਰਪੰਚ ਮੌਜੂਦਾ ਜਿਹੜੇ ਚੁਣੇ ਹੋਏ ਨੇ, ਵਿਦੇਸ਼ ਨਹੀਂ ਜਾ ਪਾਉਣਗੇ ਔਰ ਅਗਰ ਇਹਨਾਂ ਨੇ ਵਿਦੇਸ਼ ਜਾਣਾ ਹੋਵੇਗਾ ਤਾਂ ਸਮਰੱਥ ਅਥਾਰਟੀ ਦੇ ਕੋਲੋਂ ਇਹਨਾਂ ਨੂੰ ਪ੍ਰਵਾਨਗੀ ਲੈਣੀ ਪਵੇਗੀ। ਇਹਨਾਂ ਦੇ ਨਾਲ ਜਿਹੜੇ ਇਲੈਕਟਡ ਜਿਹੜੇ ਇਹਨਾਂ ਦੇ ਮੈਂਬਰ ਪੰਚਾਇਤ ਨੇ, ਉਹਨਾਂ ਦੇ ਉੱਤੇ ਵੀ ਜਿਹੜੇ ਸੇਮ ਕੰਡੀਸ਼ਨਾਂ ਲਾਗੂ ਹੋਣਗੀਆਂ। ਤਾਂ ਇਸ ਫੈਸਲੇ ਦਾ, ਮਾਨ ਸਰਕਾਰ ਦੇ ਇਸ ਇਤਿਹਾਸਕ ਫੈਸਲੇ ਦਾ ਜਿਹੜਾ ਹੈ ਇਹਨਾਂ ਲੋਕਾਂ ਦੇ ਵੱਲੋਂ ਜਿਹੜਾ ਉਹ ਸਵਾਗਤ ਕੀਤਾ ਜਾ ਰਿਹਾ ਹੈ। ਜਗਬਾਣੀ ਟੀਵੀ ਦੇ ਲਈ ਕੈਪਟਨ ਸਿੰਘ ਮਹਿਤਾ ਚੌਂਕ, amritsar.